ਤੁਸੀਂ ਕਦੇ ਸੋਚਿਆ ਕਿ ਪੂਰੀ ਦੁਨੀਆ ਦੇ ਵਿੱਚ ਇੰਨੇ ਜ਼ਿਆਦਾ ਦੇਸ਼ ਨੇ, ਪਰ ਸਭ ਤੋਂ ਵੱਧ ਆਬਾਦੀ ਇੰਡੀਆ ਤੇ ਚਾਈਨਾ ਦੇ ਵਿੱਚ ਹੀ ਕਿਉਂ ਹੈ? ਇੰਡੀਆ ਤੇ ਚਾਈਨਾ ਦੇ ਵਿੱਚ ਟੋਟਲ 2.9 ਬਿਲੀਅਨ ਲੋਕ ਰਹਿੰਦੇ ਨੇ, ਜਿਹੜੀ ਕਿ ਪੂਰੀ ਦੁਨੀਆ ਦੀ 35% ਆਬਾਦੀ ਬਣਦੀ ਹੈ। ਇੰਨੇ ਦੋਨਾਂ ਦੇਸ਼ਾਂ ਦੇ ਵਿੱਚ ਲੋਕ ਇੰਨੇ ਜ਼ਿਆਦਾ ਇਸ ਕਰਕੇ ਰਹਿੰਦੇ ਨੇ ਕਿਉਂਕਿ ਸ਼ੁਰੂ ਤੋਂ ਹੀ ਇੱਥੇ ਲੋਕ ਜ਼ਿਆਦਾ ਰਹਿੰਦੇ ਸੀ। ਕਾਰਨ ਕੀ ਹੈ ਕਿ ਇੰਡੀਆ ਤੇ ਚਾਈਨਾ ਦੀ ਜਿਹੜੀ ਧਰਤੀ ਹੈ, ਉਹ ਖੇਤੀਬਾੜੀ ਦੇ ਲਈ ਬਿਲਕੁਲ ਪਰਫੈਕਟ ਹੈ। ਇਸ ਤੋਂ ਇਲਾਵਾ ਇੰਡੀਆ ਤੇ ਚਾਈਨਾ ਦੇ ਵਿੱਚ ਨਦੀਆਂ ਬਹੁਤ ਜ਼ਿਆਦਾ ਨੇ, ਜਿਸ ਕਾਰਨ ਹਰ ਇੱਕ ਜਗ੍ਹਾ ਤੇ ਪਾਣੀ ਦੀ ਸਪਲਾਈ ਮਿਲ ਜਾਂਦੀ ਹੈ। ਦੁਨੀਆ ਦੇ ਵਿੱਚ ਨਾ ਮਾਤਰ ਹੀ ਇਦਾਂ ਦੇ ਦੇਸ਼ ਨੇ ਇੰਡੀਆ ਤੇ ਚਾਈਨਾ ਤੋਂ ਇਲਾਵਾ ਜਿੱਥੇ 6 ਦੇ 6 ਮੌਸਮ ਹੁੰਦੇ ਨੇ। ਇਹ ਦੋਨੇ ਦੇਸ਼ਾਂ ਦੇ ਵਿੱਚ 6 ਦੇ 6 ਮੌਸਮ ਹੁੰਦੇ ਨੇ। ਇਸ ਕਾਰਨ ਇੰਡੀਆ ਤੇ ਚਾਈਨੀਜ਼ ਲੋਕ ਹਰ ਇੱਕ ਮੌਸਮ ਦੇ ਵਿੱਚ ਖੇਤੀ ਕਰ ਸਕਦੇ ਨੇ ਤੇ ਇਹ ਦੋਨਾਂ ਹੀ ਕੰਟਰੀਆਂ ਦੇ ਵਿੱਚ ਖਾਣ ਪੀਣ ਦੀ ਕਮੀ ਨਹੀਂ ਰਹਿੰਦੀ ਕਿਉਂਕਿ ਖੇਤੀ ਪੂਰੀ ਹੈ। ਜੇਕਰ ਆਪਾਂ ਲੱਖਾਂ ਸਾਲ ਪਿੱਛੇ ਦੀ ਹਿਸਟਰੀ ਦੇਖੀਏ ਕਿ ਜਦੋਂ ਲੋਕ ਗੁਫਾਵਾਂ ਦੇ ਵਿੱਚ ਰਹਿੰਦੇ ਸੀ ਤੇ ਉਹ ਖਾਣ ਦੇ ਲਈ ਸ਼ਿਕਾਰ ਕਰਦੇ ਸੀ, ਉਦੋਂ ਇੰਡੀਆ ਤੇ ਚਾਈਨਾ ਦੇ ਵਿੱਚ ਸਿਵਲਾਈਜੇਸ਼ਨ ਬਣ ਚੁੱਕੀਆਂ ਸਨ। ਇਹਨਾਂ ਲੋਕਾਂ ਨੇ ਉਸ ਸਮੇਂ ਗੋਲਡ ਦੇ ਨਾਲ ਬਿਜ਼ਨਸ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਲੋਕ ਹਮੇਸ਼ਾ ਉਸ ਜਗ੍ਹਾ ਤੇ ਹੀ ਜਾਂਦੇ ਨੇ ਜਿੱਥੇ ਕਮਾਈ ਦੇ ਸਾਧਨ ਵਧੀਆ ਹੋਣ, ਖਾਣ ਪੀਣ ਨੂੰ ਵਧੀਆ ਹੋਵੇ। ਇਸ ਕਾਰਨ ਇੰਡੀਆ ਤੇ ਚਾਈਨਾ ਦੇ ਵਿੱਚ ਸ਼ੁਰੂ ਤੋਂ ਹੀ ਪੋਪੂਲੇਸ਼ਨ ਜ਼ਿਆਦਾ ਹੈ। ਇਹ ਦੋਨੇ ਦੇਸ਼ ਇਨਸਾਨਾਂ ਦੇ ਰਹਿਣ ਦੇ ਲਈ ਬਿਲਕੁਲ ਪਰਫੈਕਟ ਨੇ। ਇੱਕ ਪੁਆਇੰਟ ਇੱਥੇ ਇਹ ਵੀ ਜੁੜ ਜਾਂਦਾ ਹੈ ਕਿ ਇੰਡੀਆ ਤੇ ਚਾਈਨਾ ਦੇ ਵਿੱਚ ਜ਼ਿਆਦਾਤਰ ਵੱਡੇ ਪਰਿਵਾਰ ਹੁੰਦੇ ਨੇ, ਵੱਡੇ ਖਾਨਦਾਨ ਹੁੰਦੇ ਨੇ, ਪੰਜ ਪੰਜ ਬੱਚੇ, ਛੇ ਛੇ ਬੱਚੇ, ਸੱਤ ਸੱਤ ਬੱਚੇ ਇੱਥੇ ਨਾਰਮਲ ਨੇ। ਇਸ ਕਾਰਨ ਇੱਥੇ ਆਬਾਦੀ ਜ਼ਿਆਦਾ।